ਹਾਂਜੀ ਦੋਸਤੋ, ਅੱਜ ਤੁਹਾਨੂੰ ਘੁਮਾਉਣ ਜਾ ਰਹੇ ਹਾਂ ਆਪਾਂ ਵਾਟਰ ਪਾਰਕ, ਜੋ ਕਿ ਰਾਮਪੁਰਾ ਤੇ ਭੁੱਚੋ ਦੇ ਬਠਿੰਡਾ ਰੋਡ ਦੇ ਵਿਚਕਾਰ ਬਣੀ ਹੋਈ ਹੈ। ਅੱਜ ਤੁਹਾਨੂੰ ਸਾਰਾ ਦਿਖਾਵਾਂ ਘੁਮਾ ਕੇ ਕਿ ਕੀ ਕੁਛ ਬਣਿਆ ਹੋਇਆ ਇਸ ਵਿੱਚ ਤੇ ਕਿਵੇਂ ਬੱਚੇ ਇੰਜੋਏ ਕਰ ਸਕਦੇ ਨੇ ਸਾਰਾ ਦਿਨ, ਕੀ ਗੱਲਬਾਤ ਹੈ। ਇਹ ਨਵੇਂ ਸਟਾਰਟ ਹੋਇਆ ਪ੍ਰੋਜੈਕਟ ਇਹਨਾਂ ਦਾ ਬਾਈ ਹੋਰਾਂ ਦਾ, ਪਹਿਲਾਂ ਵੀ ਚੱਲਦਾ ਸੀ ਪਰ ਅਜੇ ਉਦਘਾਟਨ ਹੈ, ਇਸ ਤੋਂ ਬਾਅਦ ਰੈਡੀ ਕੰਟੀਨਿਊ ਚੱਲਣਾ। ਤੁਸੀਂ ਆ ਕੇ ਛੁੱਟੀਆਂ ਦੇ ਵਿੱਚ ਜਾਂ ਕਿਸੇ ਵੀ ਦਿਨ ਇੰਜੋਏ ਕਰ ਸਕਦੇ ਹੋ ਸਾਰਾ ਦਿਨ ਆਪਣੇ ਬੱਚਿਆਂ ਨਾਲ। ਖਾਣ ਪੀਣ ਨੂੰ ਸਾਰੀ ਸਹੂਲਤ ਹੈਗੀ, ਕੁੱਲ ਚੀਜ਼ ਹੈਗੀ ਹੈ, ਗੇਮਸ ਵਗੈਰਾ ਹੈਗੀਆਂ ਨੇ, ਬੱਚੇ ਅਟੈਂਡ ਕਰ ਸਕਦੇ, ਕੋਈ ਵੀ ਗੇਮ ਖੇਡ ਸਕਦੇ ਨੇ ਤੇ ਸਾਰਾ ਦਿਨ ਇੰਜੋਏ ਕਰ ਸਕਦੇ ਹੋ। ਇੱਕ ਵਾਰ ਇਹਨਾਂ ਦੀ ਫੀਸ ਰੱਖੀ ਹੋਈ ਹੈ ਕੋਈ, ਉੱਦਾਂ ਫੀਸ ਕਰਕੇ ਦਿਖਾਉਣਾ ਤੁਹਾਨੂੰ ਅੱਜ। ਆਹ ਵੇਖੋ, ਸਾਈਡ ਤੇ ਗੱਡੀ ਪਾਰਕ ਕਰਤੀ ਇੱਧਰ, ਗੱਡੀ ਦੀ ਪਾਰਕਿੰਗ ਸੀ, ਥੋੜ੍ਹਾ ਜ਼ਿਆਦਾ ਇਕੱਠ ਸੀਗਾ ਅੱਜ ਪ੍ਰੋਗਰਾਮ ਕਰਕੇ। ਆ ਵੇਖੋ, ਇੱਧਰ ਪਾਰਕਿੰਗ ਬਣਾਤੀ ਸੀ ਫਰੰਟ ਤੇ, ਵੈਸੇ ਤਾਂ ਇਹਦੇ ਇੱਧਰ ਪਾਰਕਿੰਗ ਬਣੀ ਹੋਈ ਹੈ ਸਾਈਡ ਤੇ, ਅੰਦਰ ਵਗ ਜਾਂਦੀ ਹੈ ਗੱਡੀ। ਆ ਵੇਖੋ ਦੋਸਤੋ, ਪਨ ਫਨ ਵਾਟਰ ਪਾਰਕ। ਅੰਦਰ ਚੱਲਦੇ ਹਾਂ, ਤੁਹਾਨੂੰ ਅੰਦਰ ਆ ਗਏ ਆਪਾਂ, ਹੁਣ ਦਿਖਾਉਣੇ ਅੰਦਰੋਂ ਸਾਰਾ ਅੱਜ ਕੀ ਗੱਲਬਾਤ ਹੈ ਦੋਸਤੋ। ਵੇਖਿਓ ਜਰੂਰ, ਬਣੇ ਰਹੋ ਵੀਡੀਓ ਨਾਲ ਤੇ ਤੁਹਾਨੂੰ ਦੇਖ ਕੇ ਵੀ ਅੰਦਾਜ਼ਾ ਹੋ ਜਾਣਾ ਕਿ ਕੀ ਗੱਲਬਾਤ ਹੈ ਇਸ ਵਿੱਚ। ਆ ਦੇਖੋ, ਵਰਕਿੰਗ ਚੱਲ ਰਹੀ ਹੈਗੀ, ਇਹ ਐਰੋ ਵਗੈਰਾ ਲੱਗਣੇ ਨੇ ਤੇ ਲਿਖਿਆ ਜਾਣਾ ਕਿ ਇੱਧਰ ਲਾ ਚੀਜ਼ ਹੈ, ਇੱਧਰ ਆ ਚੀਜ਼ ਹੈ। ਆ ਦੇਖੋ ਵਾਟਰ ਪਾਰਕ, ਇਹਦੇ ਵਿੱਚ ਸਾਰੇ ਦੇ ਵਿੱਚ ਪਾਣੀ ਵਗੈਰਾ ਛੱਡਿਆ ਹੋਇਆ ਤਾਂ ਕਿ ਬੱਚੇ ਨਹਾ ਸਕਦੇ ਆ। ਇੱਧਰੋਂ ਸਾਈਡ ਤੋਂ ਐਂਟਰ ਹੋਣ ਵੇਲੇ ਵਰਦੀ ਡਰੈਸ ਵਗੈਰਾ ਦੇ ਦਿੰਦੇ ਨੇ ਇਹ, ਆਪਾਂ ਡਰੈਸ ਵਗੈਰਾ ਲੈ ਸਕਦੇ ਹਾਂ। ਦੇਖੋ, ਇਦਾਂ ਦੀ ਡਰੈਸ ਬਣੀ ਹੋਈ ਹੈ ਇੱਥੇ, ਜੋ ਕਿ ਹਰੇਕ ਬੰਦਾ ਯੂਜ਼ ਕਰਦਾ, ਲੇਡੀਜ਼ ਕੋਈ ਵੀ, ਬੁਆਏ ਗਰਲ, ਸਾਰਿਆਂ ਵਾਸਤੇ ਅਲੱਗ-ਅਲੱਗ ਹੈਗੀਆਂ। ਆ ਵੇਖੋ ਦੋਸਤੋ, ਸਾਈਡ ਤੇ ਇੱਕ ਪਹਾੜ ਦੀ ਤਰ੍ਹਾਂ ਇੱਕ ਝਰਨਾ ਬਣਿਆ ਹੋਇਆ ਜਿੱਥੋਂ ਕਿ ਹਰ ਵਕਤ ਪਾਣੀ ਚੱਲਦਾ ਰਹਿੰਦਾ। ਨੀਚੇ ਉੱਪਰੋਂ ਦੀ ਕ੍ਰੋਸਿੰਗ ਆ, ਆਪਾਂ ਜਾ ਵੀ ਸਕਦੇ ਹਾਂ ਉੱਪਰੋਂ ਦੀ। ਇੱਧਰ ਦੀ ਪੌੜੀ ਚੜਾ ਕੇ ਉੱਧਰ ਉਤਰੀ ਹੋਈ ਹੈ ਤੇ ਨੀਚੇ ਵੀ ਨਹਾ ਰਹੇ ਨੇ, ਇਹ ਵੀ ਇੱਕ ਸਵਿਮਿੰਗ ਹੀ ਹੈ। ਆਹ ਵੇਖੋ, ਆਹ ਦੇਖੋ ਫੁਹਾਰੇ ਲੱਗੇ ਹੋਏ ਨੇ, ਬੱਚੇ ਇੰਜੋਏ ਕਰ ਰਹੇ ਨੇ ਦੋਸਤੋ। ਆਹ ਵੇਖੋ, ਹਰ ਟਾਈਮ ਪਾਣੀ ਚੱਲਦਾ ਰਹਿੰਦਾ ਤਾਂ ਕਰਕੇ ਬਹੁਤ ਠੰਡੀ ਹਵਾ ਆ ਰਹੀ ਸੀਗੀ। ਗਰਮੀ ਦਾ ਦਿਨ ਸੀ, ਬਿਲਕੁਲ ਵੀ ਮਹਿਸੂਸ ਨਹੀਂ ਹੋਈ ਗਰਮੀ। ਹਰ ਸਾਈਡ ਤੇ ਪਾਣੀ ਸੀਗਾ ਤਾਂ ਹਵਾ ਜਿੱਥੋਂ ਵੀ ਆ ਰਹੀ ਸੀ ਕ੍ਰੋਸਿੰਗ ਵਿੱਚ ਦੀ ਆ ਰਹੀ ਸੀਗੀ। ਉਧਰ ਗੇਮਿੰਗ ਵਾਲਾ ਰੂਮ ਨੇਗੇ, ਹਾਲ ਹੈ, ਗੇਮਿੰਗ ਹਾਲ। ਆ ਦੇਖੋ, ਇੱਕ ਸ਼ਿਪ ਹੈਗਾ ਇੱਥੇ ਰੱਖਿਆ ਹੋਇਆ ਬਹੁਤ ਜ਼ਿਆਦਾ ਡਬਲ, ਜਿਸ ਦੇ ਵਿੱਚ ਬੱਚੇ ਇੰਜੋਏ ਕਰ ਰਹੇ ਸੀਗੇ।
ਇੰਨੀ ਘੈਂਟ ਚੀਜ਼ ਬਣਾਈ ਹੋਈ ਹੈ ਦੋਸਤੋ, ਬੱਚੇ ਸਾਰਾ ਦਿਨ ਨਹੀਂ ਉਤਰਨ ਨੂੰ ਕਹਿੰਦੇ ਹੈਗੇ ਇਸ ਚੀਜ਼ ਦੇ ਵਿੱਚੋਂ, ਪਾਣੀ ਦੇ ਵਿੱਚੋਂ ਨਿਕਲਣ ਨੂੰ। ਸਾਰਾ ਦਿਨ ਕਹਿੰਦੇ ਨੇ ਵੀ ਇੱਥੇ ਹੀ ਫਿਰਦੇ ਰਹੀਏ। ਆਹ ਦੇਖੋ, ਉੱਪਰੋਂ ਇਧਰੋਂ ਝਰਨੇ ਦੇ ਉੱਪਰੋਂ ਵਿਖਾ ਰਿਹਾ ਦੋਸਤੋ, ਸਾਰਾ ਵਿਊ ਵੇਖ ਸਕਦੇ ਹੋ ਤੁਸੀਂ ਕਿੱਦਾਂ ਦਾ ਸਾਰਾ ਵਾਟਰ ਪਾਰਕ ਦਿਸ ਰਿਹਾ। ਤੇ ਸਾਈਡ ਤੇ ਤੁਹਾਨੂੰ ਵਿਖਾਵਾਂਗੇ, ਇਸ ਤੋਂ ਬਾਅਦ ਸਟੇਜ ਵੀ ਲੱਗਣੀ ਆ। ਬਾਈ ਆਲਮ ਚੱਠਾ ਨੇ ਇੱਕ ਦੋ ਗਾਣੇ ਗਾਏ ਸੀਗੇ, ਕੇਰਾਂ ਤਾਂ ਝੱਟ ਵੇਖਾਂਗੇ ਉਹ ਬਾਈ। ਤੇ ਉਸ ਤੋਂ ਬਾਅਦ ਕੁਲਵਿੰਦਰ ਬਿੱਲਾ ਵੀ ਆਏ ਸੀਗੇ ਬਾਈ, ਦਿਖਾਵਾਂਗੇ ਤੁਹਾਨੂੰ। ਥੋੜ੍ਹੇ ਟਾਈਮ ਬਾਅਦ ਲੱਗਣੀ ਆ ਸਟੇਜ ਉਹਨਾਂ ਦੀ, ਤੇ ਵੇਖ ਸਕਦੇ ਹੋ ਦੋਸਤੋ, ਬਾਅਦ ਚ ਦਿਖਾਉਣੇ ਤੁਹਾਨੂੰ, ਸਟੇਜ ਸਾਈਡ ਤੇ ਲੈ ਕੇ ਜਾਵਾਂਗੇ ਇੱਕ ਵਾਰ। ਆ ਦੇਖੋ, ਦੇਖੋ ਕਿੱਡਾ ਤਗੜਾ ਝਰਨਾ ਲੱਗਿਆ ਹੋਇਆ, ਬਹੁਤ ਜ਼ਿਆਦਾ ਵਧੀਆ ਸਿਸਟਮ ਬਣਾਇਆ ਹੋਇਆ ਬਾਈ ਹੋਰਾਂ ਨੇ। ਤੁਸੀਂ ਵਧੀਆ ਇੰਜੋਏ ਕਰ ਸਕਦੇ ਹੋ ਦੋਸਤੋ ਸਾਰਾ ਦਿਨ, ਕੋਈ ਤੁਹਾਨੂੰ ਇੱਥੇ ਪਰੇਸ਼ਾਨੀ ਨਹੀਂ ਆਉਣੀ, ਕੋਈ ਬੋਰਿੰਗ ਵਾਲੀ ਚੀਜ਼ ਨਹੀਂ ਹੈਗੀ।
ਜਾ ਕੇ ਫਿਰਦਾ ਕਾਇਮ ਹੋਇਆ।
ਸਟੇਜ ਸਾਈਡ ਤੇ ਚੱਲਦੇ ਹਾਂ ਦੋਸਤੋ।
ਆ ਦੇਖੀ ਵਿੱਕੀ ਢਾਲੀ ਵਾਲਾ, ਓਏ ਫਿਰ ਨੱਕੇ ਵਾਂਗੂ ਚੇਪਾਂਗੇ, ਓਏ ਭਾਵੇਂ ਭੁਗਤਣਾ ਪੈ ਜੇ ਪਰਚਾ, ਕੇਰਾਂ ਤਾਂ ਝੱਟ ਵੇਖਾਂਗੇ। ਬਾਈ ਜੇ ਗੱਲ ਚੰਗੀ ਲੱਗੇ ਤਾਂ ਇੱਕ ਜ਼ੋਰਦਾਰ ਤਾੜੀ ਲਾ ਦਿਓ ਸਾਰੇ ਜਣੇ। ਐਨਰਜੀ ਹੋਣੀ ਚਾਹੀਦੀ ਹੈ ਸਾਰਿਆਂ 'ਚ, ਖਿੱਚ ਕੇ ਤਾਹਾਂ ਬਾਂਹ ਕਰਕੇ ਤਾੜੀ ਲਾਉਣੀ ਹੈ। ਹਾਂ, ਪਤਾ ਲੱਗੇ ਵੀ ਅੱਜ ਕਿਤੇ ਪ੍ਰੋਗਰਾਮ ਹੋ ਰਿਹਾ। ਆ ਸੁਣਿਆ ਐਂਟੀ ਕਰਦੇ ਟਿੱਚਰਾਂ ਕਾਹਦਾ ਬਦਲਾ ਵਹਿਮ ਹੋਇਆ, ਜਾ ਸੁਨੇਹਾ ਲਾ ਦੇ ਜਾ ਕੇ ਫਿਰਦਾ ਚੋਬਰ ਕਾਇਮ ਹੋਇਆ।
ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਕਿਉਂ ਵੀ ਜੂਨਾਂ ਹੰਢਾਵਾਂ। ਮੇਰਾ ਦੇਸ ਹੋਵੇ ਪੰਜਾਬ, ਓ ਮੇਰਾ ਦੇਸ ਹੋਵੇ ਪੰਜਾਬ, ਓ ਮੇਰਾ ਦੇਸ ਹੋਵੇ ਪੰਜਾਬ। ਕਈ ਸੂਰਮਿਆਂ ਸਰਦਾਰਾਂ ਦੀ, ਕਈ ਸੂਫੀ ਸੰਤ ਫਕੀਰਾਂ।
ਅੱਜ ਕੋਈ ਅਮਲੀ ਦਾ ਡੰਗ ਸਾਰਾ।
ਮੁੱਕ ਗਈ ਫੀਮ ਡੱਬੀ ਤੋਂ ਯਾਰੋ, ਅੱਜ ਕੋਈ ਅਮਲੀ ਦਾ ਰੰਗ ਸਾਰੋ, ਸਾਡੀ ਰੁੱਸੀ ਫਿਰੇ ਕਰਤਾਰੋ, ਕੌਣ ਮਨਾਵੇ ਹੀਰ ਨੂੰ? ਹਾਏ ਜਿੰਦ ਨਿਕਲ ਚੱਲੀ ਲੱਗੀ ਤੋੜ ਸਰੀਰ ਨੂੰ, ਹਾਏ ਜਿੰਦ ਨਿਕਲ ਚੱਲੀ ਲੱਗੀ ਤੋੜ ਸਰੀਰ ਨੂੰ, ਮੁੱਕ ਗਈ ਫੀਮ ਡੱਬੀ ਤੋਂ ਯਾਰੋ। ਓਏ ਹੋਏ ਹੋਏ, ਕੱਲ ਫਾਰਤਾ ਤੇ ਪਰਸੋਂ ਦੇ ਜੱਪ ਸੂਟ ਤੋਂ ਜੀਨਾਂ ਵਾਲਾ ਮਹਿਕਮਾ ਪਿਆ ਏ ਦਰਿਆ। ਟ੍ਰੈਂਡ ਕਰੇ ਤੇਰਾ ਕੋਰਸ ਰਕਾਨੇ, ਮੈਨੂੰ ਲੱਗਦਾ ਡਿਜ਼ਾਈਨਿੰਗ ਦਾ ਕਰਿਆ। ਕੱਲ ਫਾਰਸਾ ਤੇ ਪਰਸੋਂ ਦੇ ਜੱਪ ਸੂਟ ਤੋਂ ਜੀਨਾਂ ਵਾਲਾ ਮਹਿਕਮਾ ਪਿਆ ਏ ਕਰਿਆ। ਟ੍ਰੈਂਡ ਕਰੇ ਤੇਰਾ ਕੋਰਸ ਰਕਾਨੇ, ਮੈਨੂੰ ਲੱਗਦਾ ਡਿਜ਼ਾਈਨਿੰਗ ਦਾ ਕਰਿਆ। ਇਸ਼ਾਰਿਆਂ ਨਾਲ ਹੋਣੀਆਂ ਪਰਿੰਦੇ ਉੱਡਵੇਂ, ਇਸ਼ਾਰਿਆਂ ਨਾਲ ਹੋਣੀਆਂ ਪਰਿੰਦੇ ਉੱਡਵੇਂ, ਬੋਲੇ ਨਾ ਕਰਾ ਨੀ ਜੈਜ ਤੇਰਾ ਨਿਕਲੀਦਾ। ਤਿੰਨ ਚਾਰ ਗੱਭਰੂ ਹਲਾਕ ਕੀਤੇ ਨਾ
ਪਾ ਕੇ ਨਿਕਲੀਦਾ।
ਤਿੰਨ ਚਾਰ ਗੱਭਰੂ ਹਲਾਕ ਕੀਤੇ ਨਾ, ਫਾਇਦਾ ਕੀ ਭਲਾ ਜੋ ਪਾ ਕੇ ਨਿਕਲੀਦਾ। ਤਿੰਨ ਚਾਰ ਗੱਭਰੂ ਹਲਾਕ ਕੀਤੇ ਨਾ, ਫਾਇਦਾ ਕੀ ਭਲਾ ਜੋ ਪਾ ਕੇ ਨਿਕਲੀਦਾ। ਹੋ ਨੀਲੀਆਂ ਨਸ਼ੀਲੀਆਂ ਬਲੌਰੀ ਅੱਖਾਂ ਦੇਖ ਕੇ,
ਬਲੌਰੀ ਅੱਖਾਂ ਦੇਖ ਕੇ,
ਨੀਲੀਆਂ ਨਸ਼ੀਲੀਆਂ ਬਲੌਰੀ ਅੱਖਾਂ ਦੇਖ ਕੇ,
ਬਲੌਰੀ ਅੱਖਾਂ ਦੇਖ ਕੇ,
ਨਸ਼ਾ ਜਬ ਜਿਹਾ ਚੜ ਗਿਆ ਨੀ, ਦਿਲ ਦਾ ਪਤਾ ਨੀ ਤੇਰਾ, ਦਿਲ ਦਾ ਪਤਾ ਨੀ, ਦਿਲ ਦਾ ਪਤਾ ਨੀ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ ਵੇਖ ਕੇ। ਦਿਲ ਦਾ ਪਤਾ ਨੀ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ ਵੇਖ ਕੇ ਮਰ ਗਿਆ ਨੀ। ਅੱਛਾ, ਹੁਣ ਤੁਹਾਡੀ ਆਵਾਜ਼ ਦੇਖਦਾ ਇੱਕ ਵਾਰੀ। ਹੁਣ ਤੁਸੀਂ ਬੋਲਿਓ, ਮੈਂ ਬੋਲੂੰਗਾ। ਦਿਲ ਦਾ ਪਤਾ ਨਹੀਂ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ। ਅੱਛਾ, ਜਿਹੜੇ ਤੁਰੇ ਫਿਰਦੇ ਆ, ਇਹ ਕੋਈ ਲੰਗਰ ਤਾਂ ਨਹੀਂ ਲੱਗਿਆ? ਮੈਨੂੰ ਲੱਗਦਾ ਉਧਰ ਕੀ ਦੇਖ ਰਿਹਾ। ਜਿਹੜੇ ਤੁਰੇ ਫਿਰਦੇ ਆ, ਜਿੱਥੇ ਜਿੱਥੇ ਤੱਕ ਆਵਾਜ਼ ਆ ਰਹੀ ਆ, ਹੋ ਦਿਲ ਦਾ ਪਤਾ ਨਹੀਂ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਥੋੜਾ ਜਿਹਾ ਮੁਖੜਾ ਹੋਰ ਸੋਹਣਾ ਆ ਗਿਆ। ਹੋ ਦਿਲ ਦਾ ਪਤਾ ਨਹੀਂ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ, ਮੈਂ ਤਾਂ ਮੁਖੜਾ ਦੇਖ ਕੇ, ਆ ਮੁਖੜਾ ਦੇਖ ਕੇ, ਆ ਮੁਖੜਾ ਦੇਖ ਕੇ, ਮੈਂ ਤਾਂ ਮੁਖੜਾ ਦੇਖ ਕੇ। ਸੁੱਚੇ ਸੂਰਮੇ ਨੇ ਕੰਮ ਵੀ ਇਹਨਾਂ ਦੇ ਕੀਤੇ ਤੇ ਗਾਉਣ ਵਾਲੇ ਨੂੰ ਵੀ ਕਹਿੰਦਾ ਕਿ ਪੁੱਤ ਜ਼ੋਰ ਲਾ, ਗੱਲ ਫੇਰ ਬਣੂਗੀ। ਤੇ ਜ਼ੋਰ ਨਾਲ ਤੁਸੀਂ ਬਾਅਦ ਦੇ ਵਿੱਚ ਤਾੜੀ ਮਾਰਿਓ, ਸਵਾਦ ਆ ਜੂ। ਦੇਖੋ, ਬਾਅਦ ਚ ਮਾਰਿਓ। ਆ ਵੀ ਕੀ ਕਹਿੰਦਾ ਸੁੱਚਾ ਸੂਰਮਾ, ਖਿੱਚ ਕੇ ਸੋਹਣਿਆ।
ਸੋ ਦੋਸਤੋ, ਆਖਰ ਨੂੰ ਹਨੇਰਾ ਹੋ ਚੁੱਕਿਆ ਤੇ ਆਪਾਂ ਚੱਲਦੇ ਹਾਂ ਆਪਣੇ ਹੋਮ। ਆਊਟ ਐਗਜ਼ਿਟ ਹੁੰਨੇ ਹੁਣ ਆਪਾਂ ਆਊਟਸਾਈਡ ਨੂੰ ਜਾ ਰਹੇ ਹਾਂ। ਆ ਵੇਖੋ ਰਾਤ ਦਾ ਲਾਈਟਿੰਗ ਟਾਈਮ ਨਜ਼ਾਰਾ ਕਿਵੇਂ ਹੈ। ਤੇ ਸਟੇਜ ਸਾਈਡ ਤੋਂ ਆਪਾਂ ਆ ਚੁੱਕੇ ਹਾਂ ਤੇ ਐਗਜ਼ਿਟ ਐਂਟਰੀ ਵੱਲ ਜਾ ਰਹੇ ਹਾਂ ਹੁਣ। ਸੋ ਕਿਵੇਂ ਲੱਗੀ ਵੀਡੀਓ ਦੋਸਤੋ, ਕਮੈਂਟਾਂ ਜ਼ਰੂਰ ਦੱਸਿਓ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰੋ ਇਦਾਂ ਦੀਆਂ ਨਵੀਆਂ ਨਵੀਆਂ ਵੀਡੀਓ ਵੇਖਣ ਵਾਸਤੇ। ਆਊਟਸਾਈਡ ਤੋਂ ਵਿਊ ਵੀ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਦੋਸਤੋ, ਆਊਟ ਆਊਟਸਾਈਡ ਤੋਂ ਨਾਈਟ ਟਾਈਮ ਦਾ ਵਿਊ। ਇੱਧਰ ਪਨ ਫਨ ਹੈਗਾ। ਸੋ ਨਵੀਂ ਵੀਡੀਓ ਲੈ ਕੇ ਮਿਲਦੇ ਹਾਂ ਦੋਸਤੋ। Good bye, good luck, thank you.